ਕਾਰੋਬਾਰ ਸ਼ੁਰੂ ਕੀਤਾ ਤੇ ਉਹਨੂੰ ਪੋਸ਼ਤਨਾਬਦ ਤੋਂ ਲਾਈ ਕਿ ਤੂੰ 5 ਲੱਖ ਰੁਪਈਆ ਮਹੀਨੇ ਦਾ ਜਿਹੜੀ ਹੈਗੀ ਆ ਫਰੋਤੀ ਸਾਨੂੰ ਦੇਣੀ ਆ ਇਹ ਲੱਗੀ ਜੇ ਤੇਰੇ ਕਾਲਜੇ ਸ਼ੁਰੀ ਨਹੀਂ ਇਹ ਨਾ ਸਮਝ ਸ਼ਹਿਰ ਦੀ ਹਾਲਤ ਪੂਰੀ ਨਹੀਂ ਜੇ ਕਿਸੇ ਦੇ ਹੋਰ ਤੇ ਸ਼ੁਰੀ ਬੱਚੀ ਆ ਉਹ ਕੱਲ ਨੂੰ ਸਾਡੇ ਹੱਕ ਚੂੱ ਬੱਜ ਸਕਦੀ ਆ ਹੁਣ ਜਿਹੜਾ ਫਰੋਤੀਆਂ ਦਾ ਧੰਦਾ ਪੰਜਾਬ 'ਚ ਚੱਲਦਾ ਪਿਆ ਇਹ ਪੰਜਾਬ ਸਰਕਾਰ ਦਾ ਅਣ ਐਲਾਨਿਆ ਹੋਇਆ ਵਿਭਾਗ ਜਿਹਨੂੰ ਪੰਜਾਬ ਸਰਕਾਰ ਚਲਾ ਰਹੀ ਆ ਤੇ ਇਹ ਉਹਦੇ ਉਹਦੇਦਾਰ ਨਿਯੁਕਤਾਂ ਜਿਹੜੇ ਫਰੋਤੀਆਂ ਪੰਜਾਬ ਚੋਂ ਇਕੱਠੀਆਂ ਕਰ ਰੇ ਆ ਕੋਈ ਛੋਟੀ ਤੋਂ ਛੋਟੀ ਜੱਥੇਬੰਦੀ ਤਾਂ ਉਹ ਵੀ ਸੀਆਈਡੀ ਦੇ ਕੋਲ ਰਿਪੋਰਟ ਹੁੰਦੀ ਆ ਦੂਜੇ ਪਾਸੇ ਦਿਨ ਦਿਹਾੜੇ ਗੋਲੀਆਂ ਚਲਾ ਕੇ ਬੰਦੇ ਨਿਕਲ ਜਾਂਦੇ ਆ ਇਹਨਾਂ ਦੇ ਪ੍ਰਸ਼ਾਸਨ ਨੂੰ ਬਿਲਕੁਲ ਪਤਾ ਨਹੀਂ ਲੱਗਦਾਗਾ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਲੋਕਾਂ ਦੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਪੰਜਾਬ ਦੀਆਂ ਮੁਸ਼ਕਲਾਂ ਉਹਨਾਂ ਦਾ ਹੱਲ ਕਰਨਾ ਤਾਂ ਦੂਰ ਦੀ ਗੱਲ ਏ ਉਹਨਾਂ ਦੇ ਏਜੰਡੇ ਤੇ ਨਹੀਂ ਸੋਚਦੇ ਵਿਚਾਰ ਦੇ ਤੱਕ ਨਹੀਂ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਦੀ ਸਿਆਸੀ ਮੌਤ ਹੋ ਚੁੱਕੀ ਆ ਜਿਸ ਤਰ੍ਹਾਂ ਦਾ ਇੱਕ ਗੁੰਡਾ ਰਾਜ ਇਸ ਪੰਜਾਬ ਦੇ ਵਿੱਚ ਆ ਇਹ ਇੱਥੋਂ ਦੀ ਪੁਲਿਸ ਔਰ ਇੱਥੋਂ ਦੀ ਸਰਕਾਰ ਵੀ ਸ਼ੈਤੋ ਬਿਨਾ ਨਹੀਂ ਹੈ ਉਹਨਾਂ ਦੇ ਨਾਲ ਸਭ ਕੁਝ ਮਿਲੀ ਭੁਗਤ ਦੇਣ ਕਰਕੇ ਹੋ ਰਿਹਾ ਜੇ ਲੱਗੀ ਜੇ ਤੇਰੇ ਕਾਲ ਜੇ ਸ਼ੁਰੀ ਨਹੀਂ ਇਹ ਨਾ ਸਮਝ ਸ਼ਹਿਰ ਦੀ ਹਾਲਤ ਪੂਰੀ ਨਹੀਂ ਜੇ ਕਿਸੇ ਦੇ ਹੋਰ ਤੇ ਸ਼ੁਰੀ ਵੱਜੀਆ ਉਹ ਕੱਲ ਨੂੰ ਸਾਡੇ ਹਿੱਕ ਟੁੱਟ ਸਕਦੀ ਆ ਇਥੇ ਮਾਨਸਾ ਸ਼ਹਿਰ ਦੇ ਚੌਕ ਵਿੱਚ ਇਕੱਠੇ ਹੋ ਕੇ ਜਿਹੜੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਅਰਥੀ ਫੂਕਣ ਲਈ ਇਕੱਠੇ ਹੋਏ ਆ ਕਿਸੇ ਦੀ ਅਰਥੀ ਫੂਕਣ ਦਾ ਮਤਲਬ ਹੁੰਦਾ ਕਿ ਉਹ ਬੰਦਾ ਮਰ ਗਿਆ ਉਹਨੂੰ ਸੁਣਦਾ ਨਹੀਂ ਦਿਖਦਾ ਨਹੀਂ ਤੇ ਦਿਮਾਗ ਦਿਲ ਉਹਦਾ ਹੁਣ ਚੱਲਦਾ ਨਹੀਂ ਇਸ ਕਰਕੇ ਆਪਰਥੀ ਫੂਕਦੇ ਆ ਵੀ ਇਹਨੂੰ ਹੁਣ ਇਹ ਮੌਤ ਹੋ ਚੁੱਕੀ ਆ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਦੀ ਸਿਆਸੀ ਮੌਤ ਹੋ ਚੁੱਕੀ ਆ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ ਅੱਜ ਇੱਥੇ ਜਿਸ ਤਰ੍ਹਾਂ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਜਿਸ ਤਰ੍ਹਾਂ ਦਾ ਇੱਕ ਗੁੰਡਾ ਰਾਜ ਇਸ ਪੰਜਾਬ ਦੇ ਵਿੱਚ ਆ ਇਹ ਇੱਥੋਂ ਦੀ ਪੁਲਿਸ ਔਰ ਇੱਥੋਂ ਦੀ ਸਰਕਾਰ ਦੀ ਛੈ ਤੋਂ ਬਿਨਾ ਨਹੀਂ ਹੈ ਉਹਨਾਂ ਦੇ ਨਾਲ ਸਭ ਕੁਝ ਮਿਲੀ ਭੁਗਤਾਨ ਕਰਕੇ ਹੋ ਰਿਹਾ ਪੰਜਾਬ ਦੇ ਵਿੱਚ ਇੱਕ ਜਗ੍ਹਾ ਦੀ ਘਟਨਾ ਕਿ ਇੱਕ ਬੰਦੇ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਉਹਨੂੰ ਕੁਝ ਦਿਨਾਂ ਬਾਅਦ ਕੌਲ ਆਈ ਕਿ ਤੂੰ 5 ਲੱਖ ਰੁਪਈਆ ਮਹੀਨੇ ਦਾ ਜਿਹੜੀ ਹੈਗੀ ਆ ਫਰੋਤੀ ਸਾਨੂੰ ਦੇਣੀ ਆ ਉਹ ਬੰਦਾ ਬੜਾ ਪਰੇਸ਼ਾਨ ਹੋਇਆ ਕਿ ਕਾਰੋਬਾਰ ਇਹ ਹੁਣੇ ਸ਼ੁਰੂ ਕੀਤਾ ਤੇ 5 ਲੱਖ ਰੁਪਈਆ ਮੈਂ ਮਹੀਨਾ ਇਹਨਾਂ ਨੂੰ ਦੇਵਾਂਗਾ ਕਰਾਏ ਤੇ ਇਮਾਰਤਾ ਬੰਦੇ ਕੰਮ ਤੇ ਰੱਖੇ ਹੋਏ ਨੇ ਉਹਨਾਂ ਦੀਆਂ ਤਨਖਾਹਾਂ ਨੇ ਤੇ ਇੰਨੀ ਤਾਂ ਆਮਦਨ ਨਹੀਂ ਤੇ ਉਹਨੇ ਜਦੋਂ ਜ਼ਿਲ੍ਹੇ ਦੇ ਐਸਐਸਪੀ ਕੋਲੇ ਪਹੁੰਚ ਕੀਤੀ ਜਿਹੜਾ ਐਸਐਸਪੀ ਦਾ ਦਲਾਲ ਸੀਗਾ ਪੈਸੇ ਲੈਣ ਵਾਲਾ ਉਹਦੇ ਰਾਹੀਂ ਤਾਂ ਉਹਨੇ ਕਿਹਾ ਕਿ 2 ਲੱਖ ਰੁਪਿਆ ਦੇਣਾ ਸਾਲ ਦਾ ਐਸਐਸਪੀ ਨੂੰ ਤੈਨੂੰ ਕੋਈ ਦਿੱਕਤ ਨਹੀਂ ਆਊਗੀ ਉਸ ਬ੍ਰੋਕਰ ਰਾਹੀਂ 2 ਲੱਖ ਰੁਪਿਆ ਜ਼ਿਲ੍ਹੇ ਦੀ ਐਸਐਸਪੀ ਨੂੰ ਉਸ ਬੰਦੇ ਨੇ ਦਿੱਤਾ ਤੇ ਉਹਨੂੰ ਧਮਕੀਆਂ ਆਉਣੀਆਂ ਬੰਦ ਹੋ ਗਈਆਂ ਇਹਦੇ ਤੋਂ ਬਿਲਕੁਲ ਤੁਸੀਂ ਸਮਝ ਲਓ ਕਿ ਇਹ ਸਾਰਾ ਕੁਝ ਕਿੰਦੀ ਸ਼ੈ ਤੇ ਕਿੰਦੇ ਇਸ਼ਾਰੇ ਤੇ ਤੇ ਕਿਵੇਂ ਪੰਜਾਬ ਦੇ ਜਿਹੜਾ ਹੈਗਾ ਉਹ ਚੱਲ ਰਿਹਾ ਪੰਜਾਬ ਦੇ ਵਿੱਚ ਇੱਥੋਂ ਦੇ ਰਾਜ ਕਰਨ ਵਾਲੀ ਪਾਰਟੀ ਇੱਥੋਂ ਦੀ ਅਫਸਰशाही ਅੱਜ ਦੋਨੋਂ ਹੱਥੀ ਜਿਹੜਾ ਹੈਗਾ ਪੈਸਾ ਉਹ ਇਕੱਠਾ ਕਰਨ ਜਿਹੜਾ ਲੱਗੇ ਹੋਏ ਆ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਲੋਕਾਂ ਦੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਪੰਜਾਬ ਦੀਆਂ ਮੁਸ਼ਕਲਾਂ ਉਹਨਾਂ ਦਾ ਹੱਲ ਕਰਨਾ ਤਾਂ ਦੂਰ ਦੀ ਗੱਲ ਏ ਉਹਨਾਂ ਦੇ ਏਜੰਡੇ ਤੇ ਨਹੀਂ ਸੋਚਦੇ ਵਿਚਾਰ ਦੇ ਤੱਕ ਨਹੀਂ ਹੈ ਜਿੱਥੋਂ ਤੱਕ ਇਹ ਹੁੰਦਾ ਕਿ ਵੀ ਦੋਸ਼ੀ ਜਿਹੜੇ ਸੀ ਅਪਰਾਧ ਕਰਕੇ ਨਿਕਲ ਗਏ ਉਹਨਾਂ ਦਾ ਪਤਾ ਨਹੀਂ ਲੱਗਦਾਗਾ ਤੁਸੀਂ ਸਾਰੇ ਇੱਥੇ ਬੈਠੇ ਹੋ ਸੰਘਰਸ਼ੀ ਲੋਕ ਸੰਘਰਸ਼ੀਲ ਜਥੇਬੰਦੀਆਂ ਨੇ ਇੱਥੇ ਆਈਆਂ ਹੋਈਆਂ ਕੋਈ ਛੋਟੀ ਤੋਂ ਛੋਟੀ ਜਥੇਬੰਦੀ ਉਹਦੇ ਕੋ ਤਿੰਨ ਕਾਰਕੁਨ ਪੰਜ ਕਾਰਕੁਨ ਕੋਈ ਪਿੰਡ ਪੱਧਰ ਦੀ ਮੀਟਿੰਗ ਕਿਸੇ ਦੂਰ ਦਰਾਡੇ ਇਲਾਕੇ 'ਚ ਵੀ ਕਰਦੇ ਹੋਣ ਤਾਂ ਉਹ ਵੀ ਸੀਆਈਡੀ ਦੇ ਕੋਲੇ ਰਿਪੋਰਟ ਹੁੰਦੀ ਆ ਕਿ ਫਲਾਣੀ ਜਥੇਬੰਦੀ ਅੱਜ ਉੱਥੇ ਤਿੰਨ ਬੰਦੇ ਇਕੱਠੇ ਹੋਏ ਮੀਟਿੰਗ ਕਰਨ ਵਾਸਤੇ ਅੱਜ ਪੰਜ ਬੰਦੇ ਇਕੱਠੇ ਹੋਏ ਮੀਟਿੰਗ ਕਰਨ ਵਾਸਤੇ ਤੇ ਦੂਜੇ ਪਾਸੇ ਦਿਨ ਦਿਹਾੜੇ ਗੋਲੀਆਂ ਚਲਾ ਕੇ ਬੰਦੇ ਨਿਕਲ ਜਾਂਦੇ ਆ ਤੇ ਉਹ ਇਹਨਾਂ ਦੀ ਸੀਆਈਡੀ ਨੂੰ ਇਹਨਾਂ ਦੀ ਪੁਲਿਸ ਨੂੰ ਇਹਨਾਂ ਦੇ ਪ੍ਰਸ਼ਾਸਨ ਨੂੰ ਬਿਲਕੁਲ ਪਤਾ ਨਹੀਂ ਲੱਗਦਾਗਾ ਜਿੰਦੇ ਤੋਂ ਗੱਲ ਬਿਲਕੁਲ ਸਾਫ਼ ਆ ਕਿ ਪਤਾ ਨਹੀਂ ਲੱਗਦਾ ਜਾਂ ਪਤਾ ਲਾਉਣਾ ਨਹੀਂ ਚਾਹੁੰਦੇਗੇ ਉਸ ਤੋਂ ਵੀ ਗਾਂ ਦੀ ਗੱਲ ਆ ਕਿ ਇਸ ਤਰ੍ਹਾਂ ਬੇਸਪਸ਼ਟ ਹੋ ਚੁੱਕਾ ਪੰਜਾਬ ਦੇ ਵਿੱਚ ਕਿ ਇਹ ਸਾਰਾ ਕੁਝ ਜਿਹੜੀਆਂ ਫਰੋਤੀਆਂ ਆਲਾ ਹੈਗਾ ਅਸੀਂ ਜਦੋਂ ਇੱਕ ਤਰ੍ਹਾਂ ਦਾ ਇਹਨਾਂ ਦਾ ਮਹਿਕਮਾ ਬਣ ਚੁੱਕਾ ਜਦੋਂ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਦੇ ਸੀ ਯੂਨੀਵਰਸਿਟੀ ਦੇ ਕੈਲੰਡਰ ਦੇ ਵਿੱਚ ਨਾ ਇੱਕ ਡੀਨ ਦੀ ਪੋਸਟ ਨਹੀਂ ਹੈਗੀ ਉਹਨੂੰ ਕਹਿੰਦੇ ਆ ਡੀਨ ਰਿਸੋਰਸ ਮੋਬਲਾਈਜੇਸ਼ਨ ਕਿ ਇੱਕ ਡੀਨ ਜਿਹੜਾ ਯੂਨੀਵਰਸਿਟੀ ਵਾਸਤੇ ਫੰਡ ਇਕੱਠਾ ਕਰੂਗਾ ਪੈਸੇ ਇਕੱਠੇ ਕਰੂਗਾ ਉਹ ਪੰਜਾਬੀ ਯੂਨੀਵਰਸਿਟੀ ਦੇ ਕੈਲੰਡਰ 'ਚ ਹੁਣ ਪਤਾ ਹੈਗਾ ਕਿ ਨਹੀਂ ਹੈਗਾ ਉਦੋਂ ਇਹ ਆਉਦਾ ਨਹੀਂ ਸੀਗਾ ਪਰ ਇੱਕ ਡੀਨ ਦਾ ਆਫਿਸ ਸੀਗਾ ਜਿੰਦਾ ਕੰਮ ਸੀ ਪੈਸੇ ਇਕੱਠੇ ਕਰਨੇ ਕਿ ਯੂਨੀਵਰਸਿਟੀ ਚਲਾਉਣੀ ਆ ਹੁਣ ਜਿਹੜਾ ਫਰੋਤੀਆਂ ਦਾ ਧੰਦਾ ਪੰਜਾਬ 'ਚ ਚੱਲਦਾ ਪਿਆ ਇਹ ਪੰਜਾਬ ਸਰਕਾਰ ਦਾ ਅਣ ਐਲਾਨਿਆ ਹੋਇਆ ਵਿਭਾਗ ਜਿਹਨੂੰ ਪੰਜਾਬ ਸਰਕਾਰ ਚਲਾ ਰਹੀ ਆ ਤੇ ਇਹ ਉਹਦੇ ਉਹਦੇਦਾਰ ਨਿਯੁਕਤਾ ਜਿਹੜੇ ਫਰੋਤੀਆਂ ਪੰਜਾਬ ਚੋਂ ਇਕੱਠੀਆਂ ਕਰ ਰਹੇ ਆ ਇਸ ਕਰਕੇ ਪੰਜਾਬ ਸਰਕਾਰ ਆਪਣੇ ਮਹਿਕਮਾ ਜਿਹੜਾ ਉਹਨਾਂ ਨੇ ਪੰਜਾਬ ਤੇ ਚਲਾਰੀ ਫਰੋਤੀਆਂ ਵਾਲਾ ਉਹਦੇ ਖਿਲਾਫ ਕਿਵੇਂ ਕਾਰਵਾਈ ਕਰ ਦੇਣਗੇ ਇਸ ਕਰਕੇ ਸਮੇਂ ਦੀ ਸੀਮਤਾਈ ਆ ਕਿ ਜੇ ਆਪਾਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਉਣੀਆਂ ਇੱਕੋ ਇੱਕ ਤਰੀਕਾ ਸਾਡੇ ਕੋਲੇ ਆ ਜਿਹੜਾ ਤੁਸੀਂ ਅਪਣਾਇਆ ਉਹਦਨ ਮਾਨਸਾ ਬੰਦ ਕਰਕੇ ਤੇ ਅੱਜ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਨੂੰ ਜਾਰੀ ਰੱਖ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕੋਈ ਵੀ ਸੰਘਰਸ਼ ਦਾ ਸੱਦਾ ਦਿਓਗੇ ਅਸੀਂ ਬੇਨਤੀ ਕਰਾਂਗੇ ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਲੈ ਕੇ ਸ਼ਹਿਰ ਦੀਆਂ ਜਥੇਬੰਦੀਆਂ ਜਿੰਨੇ ਵੀ ਲੋਕ ਪੰਜਾਬ ਦੇ ਇਨਾਂ ਹਾਲਾਤਾਂ ਤੇ ਚਿੰਤਾਤਾ ਉਹ ਮੁਲਾਜ਼ਮਾਂ ਵਿਦਿਆਰਥੀਆਂ ਨੌਜਵਾਨਾਂ ਕਿਸਾਨਾਂ ਬੇਰਜ਼ਗਾਰਾਂ ਸਭ ਨੂੰ ਇਕੱਠੇ ਕਰਕੇ ਇਹਦੇ ਤੇ ਸੰਘਰਸ਼ ਜਿਹੜਾ ਹੈਗਾ ਲਾਮਬੰਦ ਕਰਨਾ ਚਾਹੀਦਾ ਕਿਸੇ ਤੇ ਗੋਲੀ ਚੱਲ ਗਈ ਆ ਕਿਸੇ ਤੇ ਚੱਲ ਜਾਣੀਆਂ ਇਹ ਪੰਜਾਬ ਦੇ ਜਿਹੜੇ ਨੇ ਉਹ ਹਾਲਾਤ ਨੇ ਜਿਵੇਂ ਪੰਜਾਬੀ ਦੇ ਅਜੀਮ ਸ਼ਹਿਰ ਸਰਜੀਤ ਪਾਤਮ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲ ਜੇ ਛੁਰੀ ਨਹੀਂ ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ ਜੇ ਕਿਸੇ ਦੇ ਹੋਰ ਦੇ ਛੁਰੀ ਵੱਜੀ ਆ ਉਹ ਕੱਲ ਨੂੰ ਸਾਡੇ ਹਿੱਕ 'ਚ ਵੀ ਵੱਜ ਸਕਦੀ ਆ ਉਹ ਅਹਿਸਾਸ ਦੇ ਨਾਲ ਕਿ ਇਹ ਸੰਘਰਸ਼ ਦਾ ਘੇਰਾ ਵਿਸ਼ਾਲ ਕਰੋਗੇ ਤੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਦੀ ਜਾਨ ਮਾਲ ਦੀ ਰਾਖੀ ਕਰਨ ਦੀ ਉਹਦੀ ਜ਼ਿੰਮੇਵਾਰੀ ਆ ਉਹ ਰਾਖੀ ਅੱਜ ਸਾਨੂੰ ਖੁਦ ਨੂੰ ਕਰਨੀ ਪੈਣੀ ਆ ਇਕੱਠੇ ਹੋ ਕੇ ਸੰਘਰਸ਼ਾਂ ਦੇ ਰਾਹ ਚੱਲ ਕੇ ਅਸੀਂ ਆਪਣੀ ਜਾਨ ਮਾਲ ਤੇ ਕਾਰੋਬਾਰ ਦੀ ਰਾਖੀ ਕਰ ਸਕਦੇ ਆ ਤੇ ਇਹੋ ਜਿਹੇ ਜਿਹੜੇ ਅੰਸਰ ਹੈਗੇ ਉਹਨਾਂ ਨੂੰ ਨੱਥ ਪਵਾ ਸਕਦੇ ਆ ਇਨੀਆਂ ਬੇਨਤੀਆਂ ਦੇ ਨਾਲ ਕਿ ਅਸੀਂ ਕਿਰਤੀ ਕਿਸਾਨੀ ਨੂੰ ਵੱਲੋਂ ਤੁਹਾਡੇ ਸੰਘਰਸ਼ ਦੀ ਹਮਾਇਤ ਕਰਦੇ ਆ ਜਿੱਥੇ ਵੀ ਯਾਦ ਕਰੋਗੇ ਅਸੀਂ ਤੁਹਾਡੇ ਨਾਲ ਜਿਹੜੇ ਹੈਗੇ ਆ ਉਹ ਹਰ ਧਮ ਜਿਹੜੇ ਖੜੇ ਹੋ ਨਾਲ ਤੁਸੀਂ ਪਾਉਗੇ ਇਨੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ